ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ। ਜਿਨ੍ਹਾਂ ਮਹਾਂਪੁਰਖਾਂ ਦੇ ਅਸਥਾਨ ਤੇ ਤੁਸੀਂ ਬੈਠੇ ਹੋ ਨਾ, ਮਹਾਂਪੁਰਖਾਂ ਨੇ ਸਭ ਤੋਂ ਵੱਧ ਜ਼ੋਰ ਦਿੱਤਾ ਸੀ ਅੰਮ੍ਰਿਤ ਸੰਚਾਰ ਤੇ। ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ ਮਹਾਰਾਜ ਨੇ। ਕਿਉਂ? ਕਿਉਂਕਿ ਪਤਾ ਸੀ ਵੀ ਅੰਮ੍ਰਿਤ ਛਕ ਕੇ ਹੀ ਕਲਗੀਧਰ ਮਹਾਰਾਜ ਜੀ ਦੇ ਗੁਰਸਿੱਖ ਬਣਿਆ ਜਾ ਸਕਦਾ, ਤਾਂ ਹੀ ਗੁਰੂ ਦਾ ਪਿਆਰ ਮਿਲੇਗਾ। ਤੇ ਮਹਾਰਾਜ ਕਹਿੰਦੇ ਜਿੰਨੀਆਂ ਵੀ ਸੰਗਤਾਂ ਨੇ, ਅਸਲ ਵਿੱਚ ਇਹ ਸਾਰੇ ਸਾਡੇ ਆਪਣੇ ਹੀ ਹਨ।
ਅਹਿ ਗਰੀਬਨ ਕੇਰ ਗੁਜ਼ਾਰਾ।
ਤੇ ਮਹਾਰਾਜ ਕਹਿੰਦੇ ਜਿਹੜੇ ਗਰੀਬ ਲੋਕ ਹਨ, ਕਿਉਂਕਿ ਅਮੀਰ ਬੰਦਾ ਤੇ ਘਰੇ ਵੀ ਛਕ ਲਏਗਾ ਭਾਈ। ਤੁਸੀਂ ਵੇਖਿਆ ਨਾ ਬਹੁਤੇ ਅਮੀਰ ਲੋਕ, ਮੈਨੂੰ ਮਾਫ ਕਰਿਓ, ਜਿਨ੍ਹਾਂ ਦੇ ਲੰਗਰ ਦਾ ਪ੍ਰਸ਼ਾਦਾ ਪਸੰਦ ਨਹੀਂ ਹੁੰਦਾ ਨਾ, ਜਿਨ੍ਹਾਂ ਦੇ ਲੰਗਰ ਦੀਆਂ ਬੁਰਕੀਆਂ ਅੰਦਰ ਨਹੀਂ ਲੰਘਦੀਆਂ, ਉਹ ਪਤਾ ਕੀ ਕਹਿੰਦੇ? ਨਹੀਂ ਜੀ ਇੱਥੇ ਨਹੀਂ ਛਕਣਾ, ਜੇ ਛਕ ਲਿਆ ਗੁਰੂ ਦਾ ਦੇਣ ਕਿੱਥੇ ਦੇਵਾਂਗੇ। ਮੈਂ ਕਹਿਣਾ ਹੁੰਦਾ ਵੀ ਕੋਈ ਗੱਲ ਨਹੀਂ, ਜੇ ਤੇਰੇ ਕੋਲ ਬਹੁਤੀ ਮਾਇਆ ਤੇ ਲੱਖ ਰੁਪਈਆ ਦੇ ਜਾ ਗੁਰੂ ਘਰ ਲਈ, ਕੋਈ ਗੱਲ ਨਹੀਂ, ਲੰਗਰ ਲਈ ਦੇ ਜਾ ਭਾਈ, ਵੀ ਮੇਰੇ ਨਾਂ ਤੇ ਲੰਗਰ ਲਾ ਦੇ, ਕੋਈ ਗੱਲ ਨਹੀਂ, ਤੇਰੇ ਨਾਂ ਤੇ ਅਰਦਾਸ ਕਰ ਦੇਣਗੇ ਗੁਰੂ ਕੇ ਸਿੰਘ। ਉੱਦਾਂ ਨਹੀਂ ਦੇ ਸਕਦਾ, ਚੈੱਕ ਦੇ ਰਾਹੀਂ ਦੇ, ਅੱਜ ਤੇ ਬਹੁਤ ਕੁਝ ਹੈ ਵੀ ਕੋਈ ਗੱਲ ਨਹੀਂ ਦੇ ਜਾ ਭਾਈ। ਪਰ ਕਾਰਨ ਕੀ ਹੁੰਦਾ? ਅੰਦਰ ਦਾ ਹੰਕਾਰ ਉਹਨੂੰ ਉੱਥੇ ਲੋਕਾਂ ਦੇ ਬਰਾਬਰ ਬੈਠਣ ਨਹੀਂ ਦਿੰਦਾ ਵੀ ਮੈਂ ਇਹਨਾਂ ਗਰੀਬਾਂ ਨਾਲ ਬਹਿ ਕੇ ਕਿੱਦਾਂ ਲੰਗਰ ਛਕ ਲਵਾਂ, ਮੈਂ ਕਿੱਦਾਂ ਬਰਾਬਰ ਬਹਿ ਕੇ ਸਾਦਾ ਭੋਜਨ ਛਕ ਲਵਾਂ, ਕਿਉਂਕਿ ਮੈਂ ਤੇ ਤਾਂ ਘਰੇ ਤੜਕੇ ਲਾ ਕੇ ਖਾਣੇ ਸੀ, ਮੈਂ ਤੇ ਸਵਾਦਲੇ ਭੋਜਨ ਖਾਣੇ ਸੀ। ਪਰ ਮਹਾਰਾਜ ਕਹਿੰਦੇ ਇਹ ਲੰਗਰ ਬਣਿਆ ਗਰੀਬਾਂ ਦੇ ਲਈ, ਇਹ ਲੰਗਰ ਬਣਿਆ ਲੋੜਵੰਦਾਂ ਲਈ। ਪਰ ਅਗਲੀ ਗੱਲ, ਪਰ ਜੇ ਉਹਨਾਂ ਗਰੀਬਾਂ ਨੂੰ ਲੰਗਰ ਵਿੱਚੋਂ ਧੱਕੇ ਮਾਰੇ ਜਾਣ, ਇਹ ਵੀ ਮਾੜੀ ਗੱਲ, ਮੈਨੂੰ ਮਾਫ ਕਰਿਓ। ਬਹੁਤੀਆਂ ਥਾਵਾਂ ਤੇ, ਹਰ ਥਾਂ ਤੇ ਨਹੀਂ, ਜੇ ਕੋਈ ਲੋੜਵੰਦ ਚੱਲ, ਅਸੀਂ ਕਹਿੰਦੇ ਨੇ ਤਾਂ ਕੱਪੜੇ ਸਾਦੇ ਪਾਏ ਆ ਜੀ, ਇਹਦੀਆਂ ਨਾ ਸਾਨੂੰ ਜਿਹੜਾ ਅਸੀਂ ਕਹਿੰਦੇ ਇਹ ਤੇ ਪਤਾ ਨਹੀਂ ਕਿੱਦਾਂ ਦਾ ਬੰਦਾ, ਉਹ ਭਾਈ ਲੰਗਰ ਤੇ ਹੈ ਹੀ ਲੋੜਵੰਦਾਂ ਲਈ, ਲੰਗਰ ਤੇ ਹੈ ਹੀ। ਜਿਹੜੇ ਬੰਦੇ ਦੇ ਘਰੇ ਚੰਗੀ ਰੋਟੀ ਪੱਕਦੀ ਉਹ ਤੇ ਘਰੇ ਖਾ ਲਏਗਾ, ਉਹਨੂੰ ਤੇ ਕੋਈ ਲੋੜ ਨਹੀਂ ਲੰਗਰ ਵਿੱਚ ਆ ਕੇ ਛਕਣ ਦੀ, ਉਹ ਉਹ ਸਾਦਾ ਭੋਜਨ ਕਿੱਥੋਂ ਪਸੰਦ ਕਰਦਾ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਗੁਰੂ ਕੇ ਲੰਗਰ ਦੇ ਵਿੱਚੋਂ ਅਨੇਕਾਂ ਗਰੀਬ ਲੋਕ ਨੇ ਜਿਨ੍ਹਾਂ ਦਾ ਗੁਜ਼ਾਰਾ ਹੁੰਦਾ। ਤੇ ਮੈਂ ਦਾਅਵੇ ਨਾਲ ਇਹ ਗੱਲ ਕਹਿ ਦਿਆਂ, ਜੇ ਗੁਰੂ ਕੇ ਲੰਗਰ ਨਾ ਹੋਣ, ਜੇ ਗੁਰੂ ਕੇ ਲੰਗਰ ਨਾ ਹੋਣ, ਭਾਵੇਂ ਮਸਤੂਆਣੇ ਲੰਗਰ ਚੱਲਦਾ, ਭਾਵੇਂ ਹਰਿਮੰਦਰ ਸਾਹਿਬ, ਜਿੱਥੇ ਜਿੱਥੇ ਵੀ ਗੁਰੂ ਧਾਮ ਬਣੇ ਹੈ, ਆਮ ਪਿੰਡਾਂ ਦੇ ਗੁਰਦੁਆਰੇ ਵੀ ਕੋਈ ਚੱਲ ਕੇ ਆ ਜੇ ਉੱਥੇ ਵੀ ਲੰਗਰ ਛਕਾਇਆ ਜਾਂਦਾ। ਚਲੋ ਕੋਈ ਇੱਦਾਂ ਦਾ ਹੋਏਗਾ ਜਿੱਥੇ ਨਹੀਂ ਛਕਾਇਆ ਜਾਂਦਾ। ਤਾਂ ਸੱਚ ਜਾਣਿਓ ਅਨੇਕਾਂ ਲੋਕ ਉਹ ਹੋਣੇ ਆ ਜਿਹੜੇ ਭੁੱਖੇ ਸੌਣਗੇ ਵਿਚਾਰੇ, ਜਿਨ੍ਹਾਂ ਨੂੰ ਰੋਟੀ ਨਹੀਂ ਮਿਲਣੀ, ਕਿਉਂਕਿ ਕਈ ਤੇ ਉਹ ਆ ਜਿਹੜੇ ਕੰਮ ਨਹੀਂ ਕਰਦੇ ਜਾਂ ਜਿਹੜੇ ਅਪਾਹਜ ਹੈ, ਜਿਨ੍ਹਾਂ ਕੋਲ ਆਮਦਨ ਦਾ ਕੋਈ ਸਾਧਨ ਨਹੀਂ, ਕਈ ਕਾਰਨ ਹੈ ਜਿਨ੍ਹਾਂ ਕਰਕੇ ਵਿਚਾਰੇ ਉਹ ਲੰਗਰ ਨਹੀਂ ਬਣਾ ਪਾਉਂਦੇ ਘਰ ਦੇ ਵਿੱਚ ਰੋਟੀ, ਕਿਉਂਕਿ ਵੈਸੇ ਵੀ ਤੁਹਾਨੂੰ ਪਤਾ ਮਹਿੰਗਾਈ ਬਹੁਤ ਜ਼ਿਆਦਾ ਹੈ, ਹਰ ਬੰਦਾ ਜਿਹੜਾ ਅੱਜ ਚੁੱਲ੍ਹੇ 'ਤੇ ਰੋਟੀ ਨਹੀਂ ਪਕਾ ਸਕਦਾ। ਆਹ ਕੱਲ੍ਹ ਮੈਂ ਲੌਂਗੋਵਾਲ ਪੁੱਛ ਰਿਹਾ ਸੀ, ਮੈਂ ਕਿਹਾ ਗੋਭੀ ਕੀ ਰੇਟ ਆ? ਕਹਿੰਦੇ ਸੌ ਰੁਪਈਏ ਕਿੱਲੋ ਹੈ।
ਸੌ ਰੁਪਏ ਕਿਲੋ ਵਿੱਚ ਤੁਸੀਂ ਵੇਖ ਲਓ ਵੀ ਗੋਭੀ ਦੇ ਕਿੰਨੇ ਫੁੱਲ ਚੜ੍ਹਦੇ ਹੋਣੇ, ਫਿਰ ਉਹਦੇ ਵਿੱਚ ਵੇਖੋ ਕਿੰਨਾ ਸਮਾਨ ਪਏਗਾ। ਚਾਰ ਪੰਜ ਸੌ ਦੇ ਵਿੱਚ ਇੱਕ ਵਾਰ ਦੀ ਸਬਜ਼ੀ ਬਣਦੀ ਹੈ। ਇੰਨੀ ਮਹਿੰਗਾਈ ਹੋ ਗਈ। ਇਹ ਤੇ ਸ਼ੁਕਰ ਕਰੀਏ ਆਪਾਂ ਗੁਰੂ ਘਰ ਦਾ, ਗੁਰੂ ਨਾਨਕ ਸਾਹਿਬ ਦੇ ਦਰ ਦਾ, ਜਿੱਥੋਂ ਅਸੀਂ ਲੱਖਾਂ ਰੁਪਈਆਂ ਦਾ ਲੰਗਰ ਖਾ ਕੇ। ਮੈਂ ਤੇ ਆਪਣੀ ਗੱਲ ਕਹਿਣਾ ਹੁੰਦਾ, ਮੈਂ ਕਿਹਾ ਕਿੰਨੇ ਸਾਲ ਹੋ ਗਏ ਮਸਤੂਆਣਾ ਸਾਹਿਬ ਰਹਿੰਦੇ ਆ, ਪਤਾ ਨਹੀਂ ਕਿੰਨੇ ਕੁ ਦਾ ਤਾਂ ਮੈਂ ਲੰਗਰ ਹੀ ਖਾ ਗਿਆ ਹੋਵਾਂਗਾ। ਮੈਂ ਕਿਹੜਾ ਲੰਗਰ ਵਿੱਚ ਮਾਇਆ ਪਾਉਣਾ ਭਾਈ, ਸੱਚੀ ਗੱਲ ਹੈ। ਮੈਂ ਦੇਣ ਨਹੀਂ ਦੇ ਸਕਦਾ ਅਸਥਾਨ ਦਾ, ਇਹ ਤੇ ਆਪਾਂ ਨੂੰ ਮੰਨਣਾ ਪਏਗਾ। ਘਰੇ ਇੱਕ ਵਾਰ ਚਾਹ ਬਣਾਓਗੇ ਤੇ ਬੀਬੀਆਂ ਉਹਦੀ ਵੇਖਣ ਲੱਗਦੀ ਵੀ ਦੁੱਧ ਕਿੰਨਾ ਕੁ ਪੈ ਗਿਆ। ਇੱਥੇ ਜਿੰਨੇ ਮਰਜ਼ੀ ਫਿਰ ਚਾਹ ਛਕ ਲਓ, ਜਿੰਨੇ ਮਰਜ਼ੀ ਫਿਰ ਲੰਗਰ ਛਕ ਲਓ। ਤੇ ਲੰਗਰ ਵੀ ਬੜੀ ਕਿਰਪਾ ਦੇ ਨਾਲ ਬਹੁਤ ਸੋਹਣਾ ਲੰਗਰ ਬਣਦਾ, ਕਦੇ ਚੌਲ ਬਣਦੇ ਆ, ਕਦੇ ਕੜ੍ਹੀ ਬਣਦੀ ਹੈ, ਕਦੇ ਕੁਝ ਬਣਦਾ। ਸੋ ਸ਼ੁਕਰ ਕਰੋ ਮਾਲਕ ਦੇ ਦਰ ਦਾ, ਜਦੋਂ ਮਰਜ਼ੀ ਚਾਹੇ ਦੋ ਵਾਰ ਛਕੋ, ਚਾਰ। ਘਰੇ ਤੇ ਜੇ ਦੁਬਾਰੇ ਬੀਬੀ ਨੂੰ ਕਹੋਗੇ, ਉਹ ਕਹਿੰਦੀ ਸਵੇਰੇ ਤੇ ਖਾਧਾ ਸੀ, ਹੁਣ ਤੈਨੂੰ ਕਿਹੜੀ ਭੁੱਖ ਲੱਗ ਗਈ, ਕਿਹੜੇ ਤੂੰ ਬਲਦ ਵਾਹ ਕੇ ਆਏ ਆ। ਪਰ ਲੰਗਰ ਵਿੱਚ ਨਹੀਂ ਤੁਹਾਨੂੰ ਕਿਸੇ ਨੇ ਟੋਕਣਾ। ਇਸ ਕਰਕੇ ਸ਼ੁਕਰ ਕਰੋ ਗੁਰੂ ਨਾਨਕ ਸਾਹਿਬ ਦੇ ਦਰ ਦਾ ਭਾਈ। ਇਹ ਲੰਗਰ ਦੀ ਮਹਾਨਤਾ ਐਸੀ ਹੈ ਜਿੱਥੇ ਬੜੇ ਭੁੱਖੇ ਲੋਕਾਂ ਦਾ ਪੇਟ ਭਰਦਾ ਹੈ। ਤੁਸੀਂ ਮਸਤੂਆਣਾ ਸਾਹਿਬ ਵੀ ਦੇਖ ਲਓ, ਸਵੇਰ ਤੋਂ ਲੈ ਕੇ ਲੰਗਰ ਚੱਲਦੇ ਹੈ, ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਲੰਗਰ ਛਕ ਜਾਂਦੀਆਂ। ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਸਹਿਯੋਗ ਕਰੀਏ, ਜਿੰਨਾ ਕੁ ਸਹਿਯੋਗ ਕਰ ਸਕਦੇ ਹਾਂ। ਕਿਸੇ ਵੀ ਪੱਧਰ ਤੋਂ ਅਸੀਂ ਕੋਈ ਰਾਸ਼ਨ ਦੇ ਸਕਦਾ, ਕੋਈ ਘਿਓ ਦੇ ਸਕਦਾ, ਕਿਉਂਕਿ ਬਣੇਗਾ ਤੇ ਸੰਗਤ ਦੇ ਸਹਿਯੋਗ ਦੇ ਨਾਲ ਹੀ ਨਾ। ਲੰਗਰ ਵਧੀਆ ਬਣੇ ਪਰ ਸੰਗਤ ਸਹਿਯੋਗ ਕਰੇ। ਤੇ ਇਸ ਕਰਕੇ ਮਹਾਰਾਜ ਕਹਿੰਦੇ ਬਹੁਤ ਐਸੇ ਗਰੀਬ ਲੋਕ ਹੈ ਜਿਨ੍ਹਾਂ ਦਾ ਲੰਗਰ ਦੇ ਨਾਲ ਹੀ ਗੁਜ਼ਾਰਾ ਹੁੰਦਾ ਹੈ।
ਪਿਤਾ ਤਿਹਾਰੇ ਕਛੂ ਨ ਚਾਹਾ।
ਤੇ ਮਹਾਰਾਜ ਕਹਿੰਦੇ ਤੇਰਾ ਜਿਹੜਾ ਪਿਤਾ ਸੀ ਨਾ, ਉਹਨੇ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ।
ਧਰੇ ਲੋਭ ਆਏ ਹਮ ਪਾਹਾ।
ਤੇ ਮਹਾਰਾਜ ਕਹਿੰਦੇ ਪਰ ਤੂੰ ਆਪਣੇ ਮਨ ਵਿੱਚ ਲੋਭ ਧਾਰਨ ਕਰਕੇ ਸਾਡੇ ਪਾਸ ਆਇਆ ਹੈ।
ਧਨ ਕੋ ਸੰਚਨ ਹਮਰੇ ਨਾਹਨ।
ਤੇ ਮਹਾਰਾਜ ਕਹਿੰਦੇ ਭਾਈ ਅਸੀਂ ਬਹੁਤਾ ਧਨ ਇਕੱਠਾ ਕਰਕੇ ਨਹੀਂ ਰੱਖਦੇ। ਗੁਰੂ ਸਾਹਿਬਾਨਾਂ ਨੇ ਬਹੁਤਾ ਧਨ ਸੰਗਤ ਦਾ ਇਕੱਠਾ ਕਰਕੇ ਨਹੀਂ ਰੱਖਿਆ। ਜੋ ਲੋੜ ਹੁੰਦੀ ਸੀ ਸਮੇਂ ਮੁਤਾਬਕ ਮਹਾਰਾਜ ਉਹਨਾਂ ਕਾਰਜਾਂ ਤੇ ਲਾ ਦਿੰਦੇ ਸਨ। ਭਾਵੇਂ ਲੰਗਰਾਂ ਲਈ ਲੋੜ ਹੁੰਦੀ ਸੀ, ਭਾਵੇਂ ਸੰਗਤ ਤੇ ਕੋਈ ਦੁੱਖ ਆਉਂਦਾ ਸੀ, ਕੋਈ ਬਿਮਾਰੀ ਆਉਂਦੀ ਸੀ। ਤੁਸੀਂ ਮੈਂ ਕਿੰਨੇ ਵਾਰ ਬੇਨਤੀ ਕੀਤੀ ਹੈ ਵੀ ਜਦੋਂ ਦਰਬਾਰ ਸਾਹਿਬ ਦੀ ਕਾਰ ਸੇਵਾ ਚੱਲਦੀ ਸੀ, ਲਾਹੌਰ ਦੀ ਧਰਤੀ ਤੇ ਕਾਲ ਪੈ ਗਿਆ ਸੋਲਾਂ ਸੌ ਸਤਾਨਵੇਂ ਵਿੱਚ, ਤੇ ਗੁਰੂ ਅਰਜਨ ਸਾਹਿਬ ਜੀ ਨੇ ਸੇਵਾ ਬੰਦ ਕਰਾਈ। ਕਹਿੰਦੇ ਭਾਈ ਇਹ ਇਮਾਰਤਾਂ ਤੇ ਬਾਅਦ ਵਿੱਚ ਵੀ ਬਣ ਜਾਣੀਆਂ, ਪਰ ਹੁਣ ਲੋੜ ਮਨੁੱਖਤਾ ਦੇ ਨਾਲ ਖੜਨ ਦੀ ਹੈ। ਤੇ ਮਹਾਰਾਜ ਨੇ ਆਪ ਜਾ ਕੇ ਉੱਥੇ ਸੇਵਾ ਕੀਤੀ। ਇਹ ਨਹੀਂ ਵੀ ਅਸੀਂ ਮਾਇਆ ਇਕੱਠੀ ਕਰ ਕਰਕੇ ਰੱਖੀ ਜਾਈਏ। ਬਹੁਤਿਆਂ ਤੁਸੀਂ ਦੇਖੋ ਬਹੁਤੀਆਂ ਥਾਵਾਂ ਤੇ ਕਰੋੜਾਂ ਰੁਪਈਆ ਇਕੱਠਾ ਕਰਿਆ ਪਿਆ, ਪਰ ਉਹ ਧਰਮ ਕਾਰਜਾਂ ਤੇ ਨਹੀਂ ਲਾਇਆ ਜਾ ਰਿਹਾ।
ਉਹ ਮਨੁੱਖਤਾ ਦੇ ਭਲੇ ਲਈ ਨਹੀਂ ਵਰਤਿਆ ਜਾ ਰਿਹਾ। ਫਿਰ ਪੈਸੇ ਕਰਕੇ ਝਗੜੇ ਹੁੰਦੇ ਆ, ਪੈਸੇ ਕਰਕੇ ਲੜਾਈਆਂ ਹੁੰਦੀਆਂ। ਤੇ ਮਹਾਰਾਜ ਕਹਿੰਦੇ ਭਾਈ ਜਿੰਨਾ ਧਨ ਜਿੰਨੀ ਮਾਇਆ ਆਉਂਦੀ ਹੈ ਨਾ, ਅਸੀਂ ਤੇ ਸੰਗਤ ਦੇ ਹਿਰਤ ਵਰਤਾ ਦਿੰਦੇ ਹਾਂ। ਅਸੀਂ ਬਹੁਤੀ ਮਾਇਆ ਜਿਹੜੀ ਹੈ ਇਕੱਠੀ ਕਰਕੇ ਨਹੀਂ ਰੱਖਦੇ।
ਅੰਨ।